ਜੋਗ ਅਟਲ ਸਤਾਰਾ ਚਵਰਦਾਸ ਦੇ ਮਾਲਕ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਤਿੱਨਕੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ ਅਨਬੋਲ ਸਵਾਸ ਅਨਬੋਲ ਸਮਾ ਅਨਬੋਲ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾਉਣ ਵਾਸਤੇ ਸਵੇਰ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੀ ਹੋਈ ਸਾਧ ਸੰਗਤ ਗੁਰੂ ਘਰ ਦੀਆਂ ਹਾਜ਼ਰੀਆਂ ਭਰਦੇ ਹੋ ਫਿਰ ਆਪੋ ਆਪਣੇ ਕੰਮਾਂ ਕਰ ਜਾਂਦੇ ਜਾਂਦੇ ਹੋ ਆਓ ਦਸ਼ਮੇਸ਼ ਪਿਤਾ ਗਲਗੀਆਂ ਵਾਲੇ ਪਾਸ਼ਾ ਬਾਜਾ ਵਾਲੇ ਪਾਸ਼ਾ ਪੁੱਤਰਾਂ ਦੇ ਦਾਨੀ ਸਰਬੰਸ ਦਾਨੀ ਅੰਮ੍ਰਿਤ ਦੇ ਦਾਤੇ ਪਾਣਦੇ ਵਾਲੀ ਸਾਹਿਬੇ ਕਲਾਮ ਦੰਸੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਜਿੱਤਾ ਹੋਇਆ ਨਹਰਾ ਕਰੋ ਬਲੰਦ ਗੱਜ ਕੇ ਬਲਾਓ ਫੱਦੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਲੜੀ ਵਾਅਰ ਜਾਪ ਸਹਿਬ ਦੀ ਕਥਾ ਆਪ ਜੀ ਸਰਵਨ ਕਰਦੇ ਆ ਰਹੇ ਉਸੇ ਹੀ ਲੜੀ ਨੂੰ ਅੱਗੇ ਤੋਰਿਏ ਹੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ ਰਸਨਾ ਜਪੈ ਨਾਮ ਦਲ ਦਲ ਕਰ ਕੱਟਿਏ ਜਿਹੜੀ ਰਸਨਾ ਸੁਖਪਰੀ ਭੂਨ ਪਰਮੇਸ਼ਰ ਵਾਹਿਗੁਰੂ ਅਗਾਧ ਭੋਰ ਦੇ ਗੁਨਾ ਨੂੰ ਨਹੀਂ ਗਾਉਂਦੀ ਉਹਦੀ ਵਿੜਾਈ ਉਹਦੀ ਮਹਿਮਾ ਉਹਦੇ ਘਰ ਦੀ ਉਸਤ ਨਹੀਂ ਕਰਦੀ ਔਰ ਰਸਨਾ ਤੋਂ ਕੀ ਕਰੌਣਾ ਉਹਨੂੰ ਰਾਈ ਰਾਈ ਸਰਵ ਵੰਗੂ ਵਰਕੇ ਕੱਟੀ ਜਾਵੇ ਇਨਾ ਇਨਾ ਕਰਕੇ ਕੋਲੂ ਦੇ ਵਿੱਚ ਕਹਾਣੀ ਦੇ ਵਿੱਚ ਪੀੜੀ ਜਾਵੇ ਇਸ ਕਰਕੇ ਰਸਨਨ ਕਰੋ ਪਵਿੱਤਰ ਇੱਕ ਵਿਰੰਗ ਅੱਜ ਕੀ ਆਪੋ ਸਦਨਾਂ ਸ਼੍ਰੀ ਵਾਹੀ ਹਸਨ ਲੁਹਜੂ ਹੈ ਤਮਨ ਰਜੂ ਹੈ ਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਆਪਦੇ ਮੁਖਾਰ ਬਿਰਨ ਦੇ ਵਿੱਚ ਉਚਾਰਨ ਕਰਦੇ ਨੇ ਕਿ ਹਸਨ ਲੁਹਜੂ ਹੈ ਜੋ ਸੁੰਦਰ ਬਾਜੂ ਬਾਜੂ ਕਹਿੰਦੇ ਨੇ ਸੂਪ ਵਾਲਾ ਬਹੁਤ ਹੀ ਸੁੰਦਰ ਸਰੂਪ ਹੈ ਉਸ ਦਾ ਕੋਈ ਉਹਦੀ ਵਡਿਆਈ ਉਹਦੀ ਮਹਿਮਾ ਨਹੀਂ ਕਰ ਸਕਦਾ ਤਮਨ ਰਜੂ ਹੈ ਸਭ ਦਾ ਰੁਜੂ ਕੇਤੇ ਧਿਆਨ ਕਰਨ ਵਾਲਾ ساری ਦੁਨੀਆ ਉਹਦੇ ਧਿਆਨ ਵਿੱਚ ਉਹਦੇ ਦਿਮਾਗ ਦੇ ਵਿੱਚ ਕੋਈ ਵੀ ਉਹਦੀ ਨਜ਼ਰ ਤੋਂ ਬਾਹਰ ਨਹੀਂ ਜਾ ਹਮੇਸ਼ਲ ਸਲਮ ਹੈ ਸਦਾ ਹੀ ਸਲਾਮਤ ਹੈ ਉਹ ਕਦੇ ਵੀ ਉਹਦੀ ਮੌਤ ਨਹੀਂ ਹੁੰਦੀ ਕਹਿ ਨਾ ਸਕੈ ਕੋ ਤੂੰ ਕਦ ਕ ਆਦ ਪੂਰਨ ਬਦ ਪੂਰਨ ਅੰਦ ਪੂਰਨ ਪਰਮੇਸ਼ਰ ਹੈ ਜੁਗਾਂ ਤੋਂ ਬਣਾਉਣ ਤੋਂ ਪਹਿਲਾਂ ਵੀ ਸੀ ਆਜ ਸੱਚ ਜਗਤ ਸੱਚ ਹੈ ਵੀ ਸੱਚ ਨਾਨਕ ਹੋਸੀ ਭੀ ਸੱਚ ਤੇ ਜਦੋਂ ਜੁਗਾਂ ਨੂੰ ਬਣਾਇਆ ਉਦੋਂ ਵੀ ਹੈ ਹੁਣ ਵੀ ਹੈ ਤੇ ਜਦੋਂ ਜੁਗਾਂ ਦਾ ਭੋਗ ਪਾਉਂਦਾ ਖਤਮ ਕਰਦਾ ਸਮਾਪਤੀ ਕਰਦਾ ਦੁਖਾਰ ਹੋ ਜਾਂਦਾ ਹੈ ਸਦਾ ਸਲਾਮ ਕਹਿ ਨਾ ਸਕੈ ਕੋਊ ਦੁਖਦਕਾ ਪ੍ਰਮਾਤਮਾ ਦਾਉ ਸਲੀਖਤਮ ਦਾ ਮੈਂ ਸਦਾ ਰਹਿਣ ਵਾਲਾ ਹੈ ਸਤਾਨ ਵਾਲਾ ਜਿੰਨਾ ਵੀ ਉਹਦਾ ਸੰਸਾਰ ਹੈ ਸਾਰੀ ਸਤਾਨੋ ਦਾ ਪਰਵਾਰ ਉਹਦਾ ਟੱਬਰ ਹੈ ਗਨੀਮਲ ਸਸਦੈ ਵੈਰੀਆਂ ਨੂੰ ਹਾਰ ਦੇਣ ਵਾਲਾ ਜਿਹੜੇ ਉਹ ਵੈਰੀ ਨੇ ਉਹਨਾਂ ਨੂੰ ਹਾਰ ਦੇਣ ਵਾਲਾ ਜਿਵੇਂ 10ਵੇਂ ਪਾਸ਼ਾ ਤੇ ਫੌਜੜ ਕੇ ਆਈ ਸੀ ਰੰਗ ਜੇ ਬਾਦਸ਼ਾਹ ਵਰਗੀ ਫਿਰ ਮੂਹ ਦੀ ਖਾ ਕੇ ਗਏਗਾ ਜਿਸ ਕੀ ਆਪੋ ਸਦਨਾਮ ਸ੍ਰੀ ਗਨਨੀਬਲ ਸ੍ਰੀ ਸੁਦਾ ਗਰੀਬਲ ਪਰਸਦਾ ਗਰੀਬਾਂ ਨੂੰ ਪਾਲਣ ਵਾਲਾ ਸਾਰੀ ਜਿੰਨੇ ਵੀ ਗਰੀਬ ਨੇ ਸਾਰ ਇਨਿਪ੍ਰਤ ਪਾਲਣ ਕਰਨ ਵਾਲਾ ਦੇਖਭਾਲ ਕਰਨ ਵਾਲਾ ਰੋਜੀ ਦੇਣ ਵਾਲਾ ਸੰਭਾਲ ਕਰਨ ਵਾਲਾ ਬੇਲੰਦਲ ਬਲੰਦਲ ਮਕਾਨ ਹੈ ਉੱਚੇ ਅਸਾਨ ਵਾਲਾ ਬਹੁਤ ਉੱਚਾ ਸਥਾਨ ਉਹਦਾ ਤਖਤ ਸਭ ਤੋਂ ਉੱਚੀ ਕੁਰਸੀ ਸਭ ਤੋਂ ਉੱਚਾ ਉਹਦਾ ਸਥਾਨ ਕਿਉਂਕਿ ਰਾਜਾ ਦਾ ਵੱਡਾ ਰਾਜ ਜਮੀਨਾਂ ਤੇ ਜਮਾਨੇ ਪ੍ਰਿੰਸਮੀ ਤੇ ਜਮਾਨੇ ਕਿੰਨੇ ਅਕਾਸ਼ ਵਿੱਚ ਪੂਰਨ ਤੌਰ ਤੇ ਵਸਰੇ ਧਰਤੀ ਤੇ ਤੇ ਆਕਾਸ਼ਾਂ ਦੇ ਵਿਚਾਰੇ ਪੂਰਨ ਪਰਮੇਸ਼ਰ ਵਰਤ ਰਿਹਾ ਹੈ ਤਮੀ ਮਲ ਤੁਮਾ ਮੈ ਰ ਜੁਆ ਲਧਾਨੇ ਸਭ ਦੀ ਤਮੀਜ਼ ਭਾ ਪਛਾਨ ਕਰਨ ਵਾਲੇ ਕੋਈ ਵੀ ਉਹਦੀ ਨજર ਤੋਂ ਬਚ ਨਹੀਂ ਸਕਦਾ ਸਾਰੇ ਦਾ ਡਾਟਾ ਉਹਦੀ ਕੋਲੇ ਪਿਆ ਸਾਰਿਆਂ ਦੀ ਪਛਾਣ ਸਭ ਦੀ ਨજર ਦੇ ਵਿੱਚ ਸਭ ਨੂੰ ਆਪਣੀ ਨજર ਵਿੱਚ ਰਦਾ ਹਰੀ ਫੁੱਲ ਅਜੀਮਾ ਅਜੀਮਾ ਕਹਿੰਦੇ ਨੇ ਵੱਡਾ ਹਰੀ ਫੁੱਲ ਕਹਿੰਦੇ ਨੇ ਮਿੱਤਰਾਂ ਅਜੀਮਾ ਬਹੁਤ ਵੱਡਾ ਹਰੀផល ਬਹੁਤ ਵੱਡਾ ਮਿੱਤਰ ਸਾਰਿਆਂ ਦਾ ਰਜੈ ਜਕੀਨੈ ਜਕੀਤੇ ਕਹਿੰਦੇ ਨੇ ਨਿਸ਼ਚੇ ਕਰਕੇ ਰਜਾਇ ਕਹਿੰਦੇ ਨੇ ਰੋਜੀ ਦੇਣ ਵਾਲਾ ਸਭ ਨੂੰ ਰੋਜੀ ਦੇਣ ਵਾਲਾ ਆਨੇਗਰ ਤਰੰਗ ਹੈ ਤੂੰ ਅਨੇਕਾਂ ਲਹਿਰਾ ਰੂਪ ਵਿੱਚ ਅੰਗਜ ਕੀ ਆਪੋ ਸਤਨਾਮ ਸ੍ਰੀ ਵਾਹਿਗੁਰੂ ਅਥਾ ਸਮੁੰਦਰ ਵੀ ਤੂੰ ਹੈ ਸਮੁੰਦਰ ਦੀਆਂ ਲਹਿਰਾਂ ਵੀ ਤੂੰ ਐ ਸਮੁੰਦਰ ਵਿੱਚੋਂ ਭਾਪ ਉੱਢ ਕੇ ਬਦਲ ਬਣ ਜਾਂਦੇ ਉਹ ਵੀ ਤੂੰ ਐ ਤੇ ਫਿਰ ਮੂਸਾ ਧਰ 바ਸੰਦੀਆ ਗੜੇ ਵਰਦਦੇ ਐ ਫੇਰ ਤੂੰ ਐ ਤੇ ਫੇਰ ਉਹ ਜਲ ਬਣ ਕੇ ਬਰਫ ਬਰ ਕੇ ਫੇਰ ਸਮੁੰਦਰ ਦੀ ਲਹਿਰ ਦੇ ਵਿੱਚ ਪੈ ਜਾਂਦੇ ਐ ਫੇਰ ਵੀ ਤੂੰ ਆ ਭਗਤ ਰਵਦਾਸ ਜੀ ਕਹਿੰਦੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਕੰਨਕ ਕਟਕ ਜਲ ਤਰੰਗ ਜੈਸਾ ਜੋਬੇ ਹਮਨੇ ਪਾਪ ਕਰਾਂਦੇ ਆਹੇ ਅਨੰਦਾ ਪਦ ਪਾਵਣ ਨਾਮ ਕੈਸੇ ਹੁੰਦਾ ਕਹਿੰਦੇ ਪ੍ਰਮਾਤਮਾ ਨੂੰ ਗੱਲਾਂ ਕਰਦੇ ਨੇ ਭਗਤ ਰਵਦਾਸ ਜੀ ਕਹਿੰਦੇ ਤੋਹੀ ਮੋਹੀ ਕਹਿੰਦੇ ਭਗਵਾਨ ਤੇਰੇ ਮੇਰੇ ਵਿੱਚ ਕੀ ਅੰਤਰ ਹੈ ਕਨਕ ਕਟਕ ਜਲ ਤਰੰਗ ਜੈਸਾ ਕਹਿੰਦੇ ਹੇ ਭਗਵਾਨ ਜੇ ਤੂੰ ਸਿਉਣੇ ਦੀ ਖਾਨ ਤੇ ਮੈਂ ਉਹਦੇ ਵਿੱਚੋਂ ਜੀਵਨ ਘਟ ਘਟੇ ਘਰੇ ਘਟ ਜੀਵਨ ਘਰੇ ਹੋਏ ਜੇਰ ਬਣੇ ਹੋਏ ਦੀ ਛਾਪਾਂ ਛੱਲੀ ਮੁੰਦਰੀ ਹੈ ਬਣੇ ਤੋਹੀ 모ਹੀ 모히 ਤੋਈ ਅੰਤਰ ਕੈਸਾ ਕਨਕ ਕਟਕ ਜਲਤ ਰੰਗ ਜੈਸਾ ਧਿਆਨ ਦੇਣਾ ਦੂਜੇ ਨੰਬਰ ਤੇ ਕਹਿੰਦੇ ਨੇ ਇਸ ਭਗਤ ਜੀ ਰਬਦਾਸ ਜੀ ਕਹਿੰਦੇ ਸਾਗਰ ਮੈਂ ਬੂਦ ਬੂਦ ਮੈਂ ਸਾਗਰ ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਵੀ ਲਿਖਦੇ ਨੇ ਕਹਿੰਦੇ हे ਭਗਵਾਨ ਜੇ ਤੂੰ ਆਸਾ ਸਮੁੰਦਰ ਹੈ ਇਹ ਸਮੁੰਦਰ ਦੇ ਵਿੱਚੋਂ ਬੂਦ ਮੈਂ ਤੇ ਬੂਨ ਦੇ ਵਿੱਚ ਤੇ ਸਮੁੰਦਰ ਦੇ ਵਿੱਚ ਕੋਈ ਅੰਦਰ ਨਹੀਂ ਹੁੰਦਾ ਕਿਉਂਕਿ ਸਮੁੰਦਰ ਦੇ ਵਿੱਚੋਂ ਬੂਨ ਆਉਂਦੀ ਹੈ ਤੇ ਬੂਨ ਵਿੱਚ ਸਾਰਾ ਸਮੁੰਦਰ ਸਮਾਇਆ ਹੋਇਆ ਹੈ ਤੇ ਭਗਤ ਦਰਬਾਜ ਜੀ ਵੀ ਇਹੀ ਗੱਲ ਕਹਿੰਦੇ ਨੇ ਤੋਹੀ ਮੋਹੀ ਮੋਹੀ ਤੋਹੀ ਅੰਦਰ ਕਹਿੰਦਾ ਕਟਕ ਕਟਕ ਜਲਤ ਰੰਗ ਜੈਸਾ ਫਿਰ ਕਹਿੰਦੇ ਜਉ ਬਾਏ ਹਮਨੇ ਪਾਪ ਕਰਨ ਦੇ ਆਹੇ ਅਨੰਤਾ ਪਰਉਪਕਾਰ ਨਾਮ ਕੈਸੇ ਹੁੰਦਾ ਭਗਤ ਰਵਦਾਸ ਜੀ ਕਹਿੰਦੇ ਮੈਂ ਜੀ ਦੁਨੀਆ ਦੇ ਵਿੱਚ ਭੇਜਿਆ ਆ ਕੇ ਮੈਂ ਪਾਪ ਕੀਤੇ ਤੇ ਤੁਸੀਂ ਮੈਨੂੰ ਬਖਸ਼ਤਾ ਬਖਸ਼ਨਹਾਰਾ ਨਾਮ ਹੈ ਬਵਾਇਆ ਤੁਹਾਨੂੰ ਕੌਣ ਜਾਣਦਾ ਸੀ ਕਿ ਅਪ ਕੋ ਸਤ ਨਾਮ ਸ੍ਰੀ ਕਹਿੰਦੇ ਤੇਰੇ ਕਰਕੇ ਮੈਂ ਜਾਣਿਆ ਤੇ ਮੇਰੇ ਕਰਕੇ ਤੈਨੂੰ ਜਾਣ ਲਿਆ ਪਰ ਭਗਤਾਂ ਦੇ ਵਿੱਚ ਤਾਂ ਹੀ ਫਰਕ ਨਹੀਂਦਾ ਇਸ ਕਰਕੇ ਭਗਤ ਸਤਗੁਰੂ ਜੀ ਕਹਿੰਦੇ ਨੇ ਹਰੀ ਫਲ ਜੀਮਹ ਅਨੇਕ ਰੰਗ ਹੈ ਤੂੰ अनेका ਲਹਿਰਾ ਵਾਲਾ ਅਥਾ ਸਮੁੰਦਰ ਵੀ ਤੂੰ ਹੈ ਲਹਿਰਾ ਵੀ ਤੂੰ ਹੈ ਬੱਦਲ ਵੀ ਤੂੰ ਹੈ ਤੇ ਵਰਸਣ ਵਾਲਾ ਵੀ ਤੂੰ ਹੈ ਫਿਰ ਲਹਿਰ ਬਣ ਕੇ ਫਿਰ ਬੱਦਲ ਬਣ ਕੇ ਫਿਰ ਸਮੁੰਦਰ ਵਿੱਚ ਪੈਣ ਵਾਲਾ ਵੀ ਤੂੰ ਅਭੇਦ ਹੈ ਅਭੰਗ ਹੈ ਭੇਜ ਰਹਤ ਹੈ ਕੋਈ ਤੇਰਾ ਭੇਦ ਨਹੀਂ ਪਾ ਸਕਦਾ ਨਾ ਹੀ ਕਦੇ ਤੇਰਾ ਬਨਾਸ਼ ਹੁੰਦਾ ਹੈ ਨਾਸ਼ ਹੁੰਦਾ ਹੈ ਮੌਤ ਹੁੰਦੀ ਹੈ ਅਜੀਜ਼ੋਲ ਰਵਾਜ ਹੈ ਪਿਆਰਿਆਂ ਨੂੰ ਵਡਿਆਈ ਦੇਣ ਵਾਲਾ ਆਪਣੇ ਪ੍ਰਿਆ ਪ੍ਰਿਆਰਿਆਂ ਨੂੰ ਵਡਿਆਈ ਦੇ ਮਾਨ ਸਤਿਕਾਰ ਅਦਬ ਦੇਣ ਵਾਲਾ ਤਖਤਾਂ 'ਤੇ ਬਿਠਾਉਣ ਵਾਲਾ ਤੂੰ ਅਭੇਦ ਹੈ ਅਭੰਗ ਹੈ ਹੈ ਅਜੀਜ਼ੋਲ ਰਵਾਜ ਹੈ ਪਿਆਰਿਆਂ ਨੂੰ ਵਡਿਆਈ ਦੇਣ ਵਾਲਾ ਗਨੀਮਤ ਖ਼ਰਾਜ ਹੈ ਗਰੀਬਲ ਕਹਿੰਦੇ ਨੇ ਵੈਰੀਆਂ ਨੂੰ ਦੰਡ ਦੇਣ ਵਾਲਾ ਵੀ ਸੁਲਹੀ ਖਾਨ ਸਤਿਗੁਰੂ ਤੇ ਚੜ੍ਹਾਈ ਕਰਕੇ ਆਇਆ ਸੰਗਤਾਂ ਕਹਿਣ ਲੱਗੀਆਂ ਸਿੰਘ ਕਹਿ ਲਗੇ ਸਤਿਗੁਰੂ ਜੀ ਸੁਲਹੀ ਖਾਨ ਚੜਾਈ ਕਰਕੇ ਆ ਰਿਹਾ ਹੈ ਸਤਿਗੁਰੂ ਜੀ ਕਹਿੰਦੇ ਖੰਮੋਸ਼ ਬੈਠੋ ਰੱਬ ਦਾ ਲਾਭ ਲੋ ਭਗਤ ਭਜਨ ਬੰਦਗੀ ਕਰੋ ਸੁਲਹੀ ਖਾਨ ਜਦੋਂ ਚੜਾਈ ਕਰਕੇ ਆਇਆ ਤੇ ਸਤਿਗੁਰੂ ਜੀ ਦੇ ਨਜ਼ਦੀਕ ਪਹੁੰਚਣ ਵਾਲਾ ਸੀਗਾ ਇਹੋ ਜਿਹਾ ਘੋੜਾ ਤਿਰਪਿਆ ਡਰਿਆ ਸੁਲਹੀ ਮੂਆ ਹੁਆ ਨਪਾਕ ਸੁਲਹੀ ਖਾਨ ਤੇ ਉਹਦਾ ਘੋੜਾ ਦੋਨੋਂ ਸੜ ਕੇ ਸਵਾਹ ਹੋ ਗਏ ਮੁਸਲਮਾਨ ਨੇ ਮੱਚ ਕੇ ਮਰ ਜਾਣਾ ਬਹੁਤ ਵੱਡਾ ਪਾਗ ਪਾਪ ਸਮਝ ਦਿੱਤੇ ਇਸ ਕਰਕੇ ਭਗਤਾਂ ਦੀ ਆਪ ਰੱਖਦਾ ਹੈ ਗਰੀਬ ਮਲਖ ਰਾਜ ਹੈ ਗਨੀਮਲ ਕਹਿੰਦੇ ਨੇ ਵੈਰੀਆਂ ਨੂੰ ਡੰਡ ਜੰਡ ਦੇਣ ਵਾਲੇ ਨੂੰ ਉਹਨੂੰ ਡੰਡ ਦੇ ਦਿੰਦਾ ਨਰੋਸ ਰੂਪ ਹੈ ਨਰੋਦ ਕਥਨ ਦਾ ਹੈ ਸਰੂਪ ਵਾਲਾ ਉਹਦੀ ਕਥਾ ਨਹੀਂ ਕੀਤੀ ਜਾ ਸਕਦੀ ਤੇ ਕੋਈ ਵੀ ਉਹਦਾ ਸਰੂਪ ਨਹੀਂ ਆਪਾਂ ਲਾ ਸਕਦੇ ਆਪਾਂ ਦੇਖਦੇ ਆ ਕਿ ਭਗਵਾਨ ਦਾ ਰੂਪ ਲੱਗਿਆ ਹੋਇਆ ਮੂਰਤੀ ਲੱਗੀ ਆ ਮੂਰਤੀ ਦੀ ਪੂਜਾ ਹੁੰਦੀ ਹੈ ਤੇ ਮੂਰਤੀ ਦਾ ਉਸ ਇਨਸਾਨ ਦੀ ਬਣਦੀ ਜਿਹਦਾ ਜਨਮ ਹੁੰਦਾ ਤੇ ਜਿਹਦਾ ਜਨਮ ਹੀ ਨਹੀਂ ਹੋਇਆ ਉਹਦੀ ਮੂਰਤੀ ਕਿਵੇਂ ਲੱਗੇ ਗੁਰੂ ਘਰਾਂ ਦੇ ਵਿੱਚ ਆਪਾਂ ਜਾਣੀ ਕਿਤੇ ਤੁਹਾਨੂੰ ਮੂਰਤੀ ਨਹੀਂ ਲੱਗੀ ਹੋਵੇਗੀ ਇਥੇ ਮੂਰਤੀ ਲੱਗੀ ਹੁੰਦੀ ਆ ਉਥੇ ਮਨਮਤ ਹੁੰਦੀ ਐ ਤੇ ਇਥੇ ਸ਼ਬਦ ਦਾ ਪ੍ਰਕਾਸ਼ ਹੁੰਦਾ ਤੇ ਸ਼ਬਦ ਦੇ ਰਾਹੀਂ ਸਾਨੂੰ ਗਿਆਨ ਹੋ ਰਿਹਾ ਸ਼ਬਦ ਹੀ ਗੂੰਜ ਰਿਹਾ ਇੰਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਤੇ ਸਰੂਪ ਸਰੂਪ ਦੀ ਮੂਰਤੀ ਲੱਗੀ ਐ ਕਿਉਂਕਿ ਇਹ ਅਵਤਾਰ ਹੋਏ ਐ ਤੇ ਅਵਤਾਰਾਂ ਨੇ ਉਸ ਪ੍ਰਮਾਤਮਾ ਨੂੰ ਜਪਿਆ ਤੇ ਉਹਦੇ ਭੇਦ ਨੂੰ ਜਾਣ ਕੇ ਬਿਆੰਦ ਕਹਿ ਕੇ ਫੇਰ ਐਡਾ ਵੱਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਤਿਆਰ ਕਰ ਦਿੱਤਾ ਇਹਦੇ ਵਿੱਚੋਂ ਸਿੱਖਿਆ ਲੈਣੀ ਹੈ ਵੱਜ ਕੇ ਆਖੋ ਸਤਿਨਾਮ ਸ੍ਰੀ ਸ਼ਹਿਰ ਮੁਕਤ ਬਬੂਦ ਹੈ ਤਿੰਨਾ ਗੁਨਾ ਤੋਂ ਰਹਿ ਸੰਮਤੀ ਵਾਲਾ ਰਜੋ ਗੁਣੀ ਤਮੋ ਗੁਣੀ ਸਦੋ ਗੁਣੀ ਨਾ ਤੋਂ ਰਹਿਦ ਹੈ ਬਹੁਤ ਵੱਡਾ ਸੰਮਤੀ ਵਾਲਾ ਹੈ ਹਰ ਭਗਤ ਬ੍ਰਵ ਹੈ ਦੂ ਵੱਡੀ ਸੋਭਾ ਵਾਲੇ ਸਾਰੀ ਦੁਨੀਆਂ ਦੇ ਵਿੱਚ ਸ਼ੋਭਾ ਸ਼ਾਮ ਸਾਰੀ ਝਾੜੀ ਤੇਰੀ ਸੋਭਾ ਤੇਰੀ ਵਡਿਆਈ ਤੇਰੇ ਗੁਣ ਤੇਰਾ ਗੀਤ ਤੇਰਾ ਜਸ ਹੁੰਦਾ ਸੰਯੁਗਤ ਸਦਾ ਹੈ ਤੂੰ ਸ੍ਰੇਸ਼ਟ ਯੁਗਤੀ ਦਾ ਅੰਮ੍ਰਿਤ ਹੈ ਸਦਾ ਅਮਰ ਕਰ ਦੇਣ ਵਾਲਾ ਜਿਵੇਂ ਕਿਸੇ ਪੌਦੇ ਨੂੰ ਪਾਣੀ ਲਾਈ ਤੂੰ ਕਿਆ ਵਿਹਾਰ ਆ ਜਾਂਦਾ ਹੈ ਕਿ ਜੇ ਕਿਤੇ ਫਸਲ ਦੇ ਵਿੱਚ ਉਸ ਤੋਂ ਵੱਧ ਪਾਣੀ ਪੈ ਜਾਵੀ ਤੇ ਫਿਰ ਉਹ ਪਾਣੀ ਦੀ ਮੱਜੀ ਹੋਈ ਮਸਲੇ ਵੀ ਹਰੀ ਨਹੀਂ ਹੁੰਦੀ ਗੱਜ ਕੇ ਆਖੋ ਸਤਿਨਾਮ ਜ਼ਰੀ ਭਾਵ ਕਹਿਣ ਦਾ ਆਪਣੀ ਪਰਮਾਤਮਾ ਦੀ ਮਰਿਆਦਾ ਵਿੱਚ ਰਹਿਣਾ ਚਾਹੀਦਾ ਹੈ ਸੁਯੋਗਤ ਸੁਦਾ ਹੈ ਤੂੰ ਸ੍ਰੇਸ਼ਟ ਜੋਗਤੀ ਦਾ ਅਮਰ ਸਦੇਵੂ ਸਰੂਪ ਹੈ ਭੇਦੀ ਅਨੂਪ ਹੈ ਨਿਤ ਸਰੂਪ ਹੈ ਭੇਦ ਰਹਿਤ ਉਭਮਾ ਰਹਿਤ ਨਿਤ ਸਰੂਪ ਹੈ ਨਮ ਸਹਿਬ ਮੇਰਾ ਨਿਤ ਨਮ ਨਿਤ ਹੀ ਨਮ ਹੈ ਨਾ ਹੀ ਤੇ ਗੁਪੇਧ ਰਾ ਭੇਦ ਪਾ ਸਕਦਾ ਤੇ ਨਾ ਹੀ ਤੇਰੀ ਉਮਾ ਤੇਰੀ ਵਡਿਆਈ ਤੇਰੀ ਕਥਾ ਕਰ ਸਕਦਾ ਸੰਸਦੋ ਪਰ ਰਾਜ ਹੈ ਤੂੰ ਸਭ ਨੂੰ ਫਤਿਹ ਕਰਨ ਵਾਲਾ ਛਾਰੇ ਜਿੰਨੇ ਵੀ ਰਾਜੇ ਮਹਾਰਾਜੇ ਆਏ ਤੇ 라वण ਵਰਗੇ ਆਏ ਜਿਹੜੇ ਇਹੋ ਜੀ ਜਿਹੜੇ ਇਹੋ ਜੇ ਅਵਤਾਰ ਆਈ ਇਹੋ ਜੇ ਔਲੀਏ ਆਈ ਸ਼ਬਦਾ ਬਨਾਸ ਕਰਦਾ ਸ਼ਬਦਾ ਨਾਸ਼ ਕਰਦਾ ਸਰੀਰ ਨਾਸ਼ ਬਣਾਦਾ ਗੱਜ ਕੇ ਆਖੋ ਸਤਿਨਾਮ ਸ੍ਰੀ ਸਦਾ ਸਰਬਦਾ ਸਵਾਜ ਹੈ ਤੂੰ ਨਿਰਦੇਹੀ ਸਭ ਤਨੂ ਰਾਜ ਰਿਆ ਕਿੰਨੀ ਦੁਨੀਆ ਰਚੀ ਜਾ ਰਹੀ ਹੈ ਰਜਨ ਇੱਕ ਪਲ ਦੇ ਵਿੱਚ ਕਿੰਨੇ ਜੰਮਦੇ ਨੇ ਇੱਕ ਪਲ ਦੇ ਵਿੱਚ ਕਿੰਨੇ ਨਾਸ਼ ਬਨਾਸ ਹੋਈ ਜਾਂਦੇ ਨੇ ਤੂੰ ਨਿਦਾ ਬਰਤੀ ਸਭ ਨੂੰ ਰਾਜ ਰਿਆ ਸ਼ਾਂਸਦ ਅਲਸਲਾਮ ਹੈ ਤੂੰ ਸ਼ਬਦ ਦੇ ਸਲਾਮ ਨਮਸਕਾਰ ਜੋਗ ਹੈ ਸਾਰੀ ਦੁਨੀਆ ਤੇਰੇ ਅੱਗੇ ਝੁਕਦੀ ਹੈ ਤੇਰੇ ਦਰ ਤੇ ਮੰਗਤਾ ਹੋ ਕੇ ਮੰਗਦੀ ਹੈ ਸੁਦੇਵਲਯ ਪਾਮ ਹੈ ਤੂੰ ਸਦਾ ਹੀ ਆਕਾਮ ਨਿਰ ਇਛ ਤੇ ਕੋਈ ਵੀ ਇਸ਼ਾ ਨਹੀਂ ਤੇਰੇ ਮਨ ਦੇ ਵਿੱਚ ਇਸ ਨੂੰ ਤੇਰੇ ਨਾਂ ਤੋਂ ਮਾਈ ਕਈ ਵੀਰਾ ਮਨ ਦੇ ਵਿੱਚ ਫੁਰਨਾ ਆਉਂਦਾ ਹੈ ਇਹ ਆਪਾਂ ਪਰਮਾਤਮਾ ਦਾ ਸਿਮਰਨ ਕਰਦੇ ਆ ਭਜਨ ਮੰਨ ਕੀ ਕਰਦੇ ਆ ਨਿਤਨੇਮ ਕਰਦੇ ਆ ਸੇਵਾ ਦੇ ਸਿਮਰਨ ਕਰਦੇ ਆ ਵੀ ਉਹਨੂੰ ਕੋਈ ਲਾਲਚ ਹੈ ਉਹਨੂੰ ਕੋਈ ਲਾਲਚ ਹੋਵੇਗਾ ਤੇ ਸਤਿਗੁਰੂ ਜੀ ਕਹਿੰਦੇ ਤਿਸ ਨੂੰ ਤੈਨ ਨ ਦਮਾਏ ਉਹਨੂੰ ਦਾ ਤੈਨ ਮਾਤਰ ਜਿੰਨਾ ਲਾਲਚ ਵੀ ਨਹੀਂਗਾ ਸਾਡਾ ਜਰੂਰ ਭਲਾ ਹੋ ਜਾਂਦਾ ਹੈ ਲਾਜ ਜਪਣ ਦੇ ਨਾਲ ਗੱਜ ਕੇ ਆਖੋ ਸਤਿਨਾਮ ਸ਼ਰੀ ਸੁਦੇਵ ਰਿ ਹੈ ਕਾਮ ਹੈ ਦੂ ਸਦਾ ਹੈ ਇਕਾਮ ਨਿਰਚਿਤ ਨਿਰਵਾਸ ਰੂਪ ਹੈ ਤੂੰ ਨਿਰਵਾਦ ਕਹਿੰਦੇ ਨੇ ਨਾ ਨਾਸ਼ ਹੋਣ ਵਾਲੇ ਸਰੂਪ ਵਾਲਾ ਤੇਰਾ ਕਦੇ ਵੀ ਸਰੂਪ ਨਾਸ਼ ਨਹੀਂ ਹੁੰਦਾਗਾ ਨਗਾਦ ਹੈ ਅਨੂਪ ਹੈ ਤੂੰ ਵਿਚਾਰ ਰਹਿਦਾ ਹਮਾ ਰਹਦਾ ਕੋਈ ਵੀ ਬਹਿ ਕੇ ਤੇਰੀ ਵਿਚਾਰ ਨਹੀਂ ਕਰ ਸਕਦਾ ਕੋਈ ਵੀ ਤੇਰੀ ਰੁਮਤ ਤੇਰੀ ਵਡਿਆਈ ਤੇਰੀ ਮਹਿਮਾ ਤੇਰੀ ਕਥਾ ਤੂੰ ਬੇਅੰਤ ਕਥਾ ਕਸਲ ਨਹੀਂ ਕਰ ਸਕਦਾਗਾ ਉਹ ਆਦ ਰੂਪ ਹੈ ਅਨਾਸ ਰੂਪ ਹੈ ਤੂੰ ਆਦ ਰੂਪ ਪਰਮਾਤਮਾ ਹੈ ਤੂੰ ਆਦ ਰਹਿਤ ਰੂਪ ਵਾਲਾ ਹੈ ਗੱਜ ਕੇ ਆਪੋ ਸਤਨਾਮ ਸ੍ਰੀ ਅਨੰਗੀ ਅਨਾਮੀ ਤ੍ਰਭੰਗੀ ਤ੍ਰਕਾਮੇ ਦੂ ਸਰੀਰ ਤੇ ਨਾਮ ਤੋਂ ਰਹਿਦਾ ਤੇਰਾ ਸਰੀਰ ਨਹੀਂ ਤੇ ਸਰੀਰ ਨਹੀਂ ਤਾਂ ਫਿਰ ਨਾਮ ਵੀ ਕਿਵੇਂ ਪਵੇਗਾ ਤ੍ਰਭੰਗੀ ਤ੍ਰਕਾਮੇ ਦਿਨਾਂ ਕਾਮਨਾ ਨੂੰ ਨਾਸ਼ ਕਰਨ ਵਾਲਾ ਤਿੰਨਾ ਗੁਣਾ ਵਾਲਾ ਹੈ تیر ਬਰਗੰਦਰ ਬਾਦੀ ਅਗੰਦੀ ਹੈ ਗਾਜੀ تیر ਬਰਗੰ ਕਹਿੰਦੇ ਨੇ ਤਿੰਨਾ ਲੋਕਾਂ ਦਾ ਮਾਲਕ ਹੈ تیر ਬਾਦੇ ਕਹਿੰਦੇ ਨਾਸ਼ ਕਰਨ ਵਾਲਾ ਹੈ ਨਾਸ਼ ਰਹਿ ਤੇਰਾ ਥਾਏ ਕਜ ਕੇ ਆਪੋ ਸਤਨਾਮ ਸ੍ਰੀ ਸੋਭੰ ਸਰਭਾਗੀ ਤੂ ਸਾਰਿਆ ਭਾਗਾ ਕਰਕੇ ਸੋਭ ਨੀਕ ਸੋ ਸਰਬੈ ਨਰਾਗੇ ਦੂਸਾਰਿਆਂ ਦਾ ਸ੍ਰੇਸ਼ਟ ਪ੍ਰੇਮ ਹੈ ਸਾਰੀ ਦੁਨੀਆ ਤੈਨੂੰ ਪ੍ਰੇਮ ਕਰਦੇ ਨੇ ਤੇ ਜਿਹੜਾ ਸੱਚਾ ਪ੍ਰੇਮ ਕਰਦਾ ਜਨ ਪ੍ਰੇਮ ਕੀ ਉੱਤੇ ਨਹੀਂ ਪ੍ਰਭਾ ਉਹ ਹੀ ਪਰਮਾਤਮਾ ਨੂੰ ਪਾ ਲੈਂਦਾ ਸਰਭਉ ਸਰੂਪ ਹੈ ਤਿੰਨਾ ਲੋਕਾਂ ਦੇ ਭੋਗਣ ਵਾਲੇ ਸਾਰੇ ਤਿੰਨਾ ਲੋਕਾਂ ਦੇ ਵਿੱਚ ਆਪ ਖੁਦ ਇਨਾ ਰਸਾਂ ਨੂੰ ਭੋਗ ਰਿਹਾ ਗੱਜ ਕੇ ਆਖੋ ਸਤਿਨਾਮ ਸ੍ਰੀ ਅਸ਼ੁੱਧ ਹੈ ਜਾਂ ਸ਼ੁੱਧ ਹੈ ਨਾ ਸਿਜਣ ਵਾਲਾ ਕਦੇ ਵੀ ਸਜਦਾ ਨਹੀਂਗਾ ਨਾਸ਼ ਹੋਣ ਵਾਲਾ ਨਹੀਂ ਵਾਲਨ ਦੇ ਛੋਦੋ ਪਰੇ ਹੈ ਜਿੰਨਾ ਵਾਲ ਇੰਨਾ ਬਰੀਕ ਹੁੰਦਾ ਹੈ ਇੰਦੋਂ ਬਰੀਕ ਤੋਂ ਵੀ ਬਰੀਕ ਕਹਿ ਨਾ ਸਕਿਆ ਕੋ ਉਦੂ ਕਦ ਕਾ ਕੋਈ ਵੀ ਤੈਨੂੰ ਛੋ ਨਹੀਂ ਸਕਦਾ ਗੱਜ ਕੇ ਆਪ ਕੋ ਸਤ ਨਾਮ ਜੀ ਹੱਥ ਨਹੀਂ ਲਾ ਸਕਦਾ ਇਹ ਨਰਕੰਮਰਨਵਾਸ਼ ਹੈ ਤੂੰ ਨਰਕਾ ਨੂੰ ਨਾਸ਼ ਕਰਨ ਵਾਲਾ ਧੰਨ ਦਾ ਨਰਾਜ ਹੈ ਜਨ ਕਹਿ ਜਿ ਸਿਮਰਨ ਨੂੰ ਕੀ ਉਹ ਵਿਵੇਕ ਇੱਕ ਘੜੀ ਕੇ ਸਿਮਰਨ ਨੇ ਪਾਪੀ ਤਰੇ ਅਨੇਕ ਇੱਕ ਘੜੀ ਦਾ ਸਿਮਰਨ ਦੇ ਕੇ ਨਰਕਾ ਨੂੰ ਵਿਹਲਾ ਕਰਨ ਵਾਲਾ ਗੱਜ ਕੇ ਆਖੋ ਸਦ ਨਾਮ ਸ੍ਰੀ ਤੇ ਫਿਰ ਜਦੋਂ ਦੁਨੀਆਂ ਦਾ ਨਾਸ਼ ਹੁੰਦਾ ਤੇ ਉਸ ਟਾਈਮ ਤੇ ਜਿਹੜੇ ਨਰਕ ਨੇ ਉਹ ਵੀ ਸਦਾ ਵਾਸਤੇ ਖਤਮ ਹੋ ਜਾਂਦੇ ਪਰਿਪੰਬਰਵਾਸ਼ ਹੈ। ਸਪੂਰਨ ਪ੍ਰਤਿਮੀ ਕਹਿੰਦੇ ਆਕਾਸ਼ ਵਿੱਚ ਵਸਣ ਵਾਲਾ ਸਾਰੀ ਧਰਤੀ ਆਕਾਸ਼ ਵਿੱਚ ਵਸਨੇ। ਯਰਲੇ ਯਰਲੇ ਵਿੱਚ ਰੋਮ ਰੋਮ ਦੇ ਵਿੱਚ ਕਣ ਕਣ ਦੇ ਵਿੱਚ ਵਸਰੇ ਗੁਰਮੁਖ ਰੋਮ ਰੋਮ ਅਰਥਾ। ਦੇ ਰੋਗ ਤੋਂ ਪਰਵ ਹੈ ਸਦੇਵੂ ਸਦੈ ਹੈ। ਕਸਰ ਤੋਂ ਰਹਤੇ। ਕਸਣ ਨਹੀਂ ਕੀਤਾ ਜਾ ਸਕਦਾ। ਸ਼ੋਭਾ ਵਾਲਾ ਹੈ। ਸਦਾ ਹੀ ਇਸ ਜੀਵ ਦੇ ਸ਼ੋਭਾ ਤੇਰੀ ਕਰ ਸਕਦੇ ਆ ਵਡਿਆਈ ਹੋ ਸਕਦੇ ਆ ਪਰ ਤੇਰਾ ਕੋਈ ਅੰਤ ਨਹੀਂ ਪਾ ਸਕਦਾ ਕੋਈ ਦੱਸ ਨਹੀਂ ਸਕਦਾ ਕਹਿ ਨਹੀਂ ਸਕਿਆ ਕੋ ਉਦੋਂ ਕਦ ਕਹਿ ਨਹੀਂ ਦੱਸ ਸਕਦਾ ਕਿ ਕਿਹੜਾ ਸੰਨ ਬੇਭਉਤ ਸਰੂਪ ਹੈ ਤੂੰ ਭੋਗਾ ਤੋਂ ਰਹਿ ਭੋਗਾਂ ਨੂੰ ਨਹੀਂ ਭੋਗਦਾ ਸਰੂਪ ਵਾਲਾ ਕਿਉਂਕਿ ਸਾਰੀ ਦੁਨੀਆ ਤੇਰੀ ਹੈ ਇਹਦੇ ਵਿੱਚ ਹਰ ਤੋਂ ਮੈਂ ਜੋ ਧਰੀ ਤੇਰੀ ਜੋ ਧਰੀ ਹੋਈ ਹੈ ਸਾਰੀਆਂ ਮੂਰਤੀਆਂ ਤੇਰੀਆਂ ਪਰ ਤੂੰ ਨਾਸਤ ਹੋ ਰਹਿ ਤੈ ਪਰ ਜਗਤ ਆਲੂਪ ਹੈ ਚੰਗੀ ਜੋਤੀ ਕਰਕੇ ਉਹ ਭਮਾਰਾ ਦਸਾਰੀ ਤੇ ਉਪਮਾ ਵੜਾਈ ਕਰਦੇ ਨੇ ਚੰਗੀ ਜੋਤੀ ਕਰਕੇ ਨਿਰਗੁਪਤ ਸਦਾ ਭਉਤ ਪ੍ਰਭ ਹੈ ਤੂੰ ਸਦਾ ਹੀ ਕਥਨ ਰਹਤਾ ਕੋਈ ਵੀ ਆਕਾਤ ਕਥਾ ਨਹੀਂ ਕਰ ਸਕਦਾ ਤੂੰ ਭੋਗਣ ਤੋਂ ਪਰੇ ਭੋਗ ਨਹੀਂ ਸਕਦਾ ਸੋਭਾ ਵਾਲਾ ਹੈ ਅਨਗਤ ਸਰੂਪ ਹੈ ਤੂੰ ਕਥਨ ਰਹਿ ਸਰੂਪ ਵਾਲਾ ਪਰ ਜਗਤ ਅਨੂਪ ਹੈ ਵਿਸ਼ੇਸ਼ ਜੁਗਤੀ ਕਰਕੇ ਉਪਮਾ ਰਹਿ ਦੰਗਜ ਕੀ ਆਖੋ ਸਤ ਨਾਮ ਸ੍ਰੀ ਤਾਰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਹ ਬਹੁਤ ਕਿੰਨੇ ਗੁਣ ਗਾ ਰਹੇ ਕਿੰਨੀ ਵਡਿਆਈ ਕਰ ਰਹੇ ਤੂ ਤੂ ਕਰਦਾ ਤੂ ਆ ਬੁਜਮੈ ਰਹਾ ਨਾ ਹੂੰ ਜਬ ਆਪਾ ਪਰਗਾ ਮਿਟ ਗਿਆ ਜਦ ਦੇਖੂ ਤਾ ਤੂੰ ਤੈਨੂੰ ਤੇ ਤੂ ਤੂ ਪ੍ਰਕਾਰ ਦਾ ਹੋਇਆ ਤੇਰਾ ਰੂਪ ਹੀ ਬਣ ਗਿਆ ਚਾਜਰੀ ਸੰਦ ਭੰਗ ਹੈ ਅਨੰਗ ਹੈ ਏ ਵੈ ਗੁਰੂ ਤੂ ਨਾਸ਼ ਰਹਿਤ ਸਰੀਰ ਰਹਿਤ ਅਲੇਖ ਹੈ ਅਭੇਖ ਹੈ ភਖਾਂ ਤੋਂ ਬਿਨ ਲੇਖਾ ਤੋਂ ਪਰੇ ਤੇ ਰ ਕੋਈ ਲੇਖਾ ਜੋ ਕਦੀ ਕਰ ਸਕਦਾ ਆ ਭਰਮ ਹੈ ਕਰਮ ਹੈ ਭਰਮ ਰਹਤ ਕੋਈ ਤੈਨੂੰ ਭਰਮ ਨਹੀਂ ਕਰਮ ਰਹਤ ਕੋਈ ਕੋ ਕਰਮ ਨਹੀਂ ਕਰਦਾ ਅਨਾਦ ਹੈ ਜੁਗਾਦ ਹੈ ਮੋੜ ਤੋਂ ਬਿਨੈ ਕੋਈ ਵੀ ਮੋੜ ਨਹੀਂ ਦਾ ਜਿਵੇਂ ਗੁਰੂ ਨਾਨਕ ਦੇਵ ਜੀ ਕਹਿੰਦੇ ਆਸ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ ਆਰ ਪਰ ਏਨ ਮੈਂ ਜੁਗਾੜ ਪਰ ਏਨ ਮੈਂ ਸਦ ਪਰ ਏਨ ਮੈਂ ਸ੍ਰੀ ਗੁਰਦੇਵ ਏਨ ਮੈਂ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਰ ਹੈ ਤੇਰਾ ਕੋਈ ਵੀ ਸਿਰਾ ਨਹੀਂਗਾ ਤੇਰਾ ਕੋਈ ਵੀ ਮੱਡ ਨਹੀਂਗਾ ਕੋਈ ਵੀ ਤੇਰਾ ਸਨ ਨਹੀਂਗਾ ਅਨਾਦ ਹੈ ਜੁਗਾੜ ਹੈ ਬੜਦੂ ਰਹਤ ਹੈ ਜੁਗਾ ਦਾ ਬੜ ਨੇ ਜੁਗਾ ਨੂੰ ਸ਼ੁਰੂ ਕਰਨ ਵਾਲਾ ਤੇ ਜੁਗਾ ਦੀ ਤਾਇਨ ਦੀ ਦਾ ਪਤਾ ਰੱਖਿਆ ਜਾਵੇਗਾ ਜੀ ਕੋਈ ਹੋਵੇਗਾ ਤਾਂ ਤੇ ਜੁਗਾਤੂ ਪਹਿਲਾ ਵੀ ਸੀ ਹੁਣ ਵੀ ਹੈ ਤੇ ਜੁਗਾਤੂ ਬਾਅਦ ਵੀ ਹੈ ਅਜੇ ਹੈ ਆਪੇ ਹੈ ਅਜਿਤ ਹੈ ਤੇ ਨਿੱਡਰ ਹੈ ਕਿਸੇ ਤੋਂ ਡਰਦਾ ਨਹੀਂਗਾ ਅਭੂਤ ਹੈ ਜਾਂ ਸ਼ੂਤ ਹੈ ਪੰਜਾਂ ਤੱਤਾਂ ਤੋਂ ਰਹਤ ਅਸੀਂ ਪੰਜ ਤੱਤਾਂ ਦੇ ਬਣੇ ਪੌਣ ਪਾਣੀ ਬਸੰਤਰ ਧਰਤੀ ਤੇ ਅਸਮਾਨ ਇਨ੍ਹਾਂ ਤੱਤਾਂ ਤੋਂ ਰਹਤੇ ਉਦਾਸ ਹੈ ਸਭ ਤੋਂ ਉਪਰਾਮ ਹੈ ਅਧੰਦ ਹੈ ਜਾਂ ਬੰਦ ਹੈ ਧੰਨਿਆ ਤੋਂ ਪਰੇ ਵੰਦਨਾ ਤੋਂ ਰਹਿਦਾ ਤੂੰ ਤੰ ਜਾਣ ਦੇ ਵਿੱਚ ਫਸਣ ਵਾਲਾ ਨਹੀਂ ਤੇ ਵੰਦਨਾ ਤੋਂ ਰਹਿ ਤਸੀਂ ਸਾਰੇ ਵੰਦਨਾ ਵਿੱਚ ਫਸੇ ਹੋਏ ਆਂ ਅਭਗਤ ਹੈ ਮੈਰਾਗਤ ਹੈ ਭਗਤੀ ਰਹਿਤ ਭਗਤੀ ਤੋਂ ਬਿਨ ਪ੍ਰੀਤੀ ਰਹਿਤ ਅਨਾਸ਼ ਹੈ ਪ੍ਰਕਾਸ਼ ਹੈ ਨਾਸ਼ ਰਹਿਤ ਤੇ ਜੋਤ ਸਰੂਪ ਵਾਲੰਗਜ ਕੇ ਆਖੋ ਸਤਨਾਮ ਸ੍ਰੀ ਨਚੰਦ ਹੈ ਸੁਨੰਦ ਹੈ ਚਿੰਤਾ ਰਹਿੰਦਾ ਤੈਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਕੋਈ ਫਿਕਰ ਨਹੀਂ ਕੋਈ ਚੋਰਾ ਨਹੀਂਗਾ ਸੁਨੰਦ ਹੈ ਸਦਾ ਰਹਿਣ ਰਹਿਣ ਵਾਲਾ ਹੈ ਦੁਨੀਆ ਆਉਂਦੀ ਜਾਂਦੀ ਰਹਿੰਦੀ ਹੈ ਪਰ ਨਾ ਆਜੁਗਾਦੀ ਰਿਆ ਸਮਾਇ ਦੁਸਮਾਇ ਹੋਇਆ ਸਾਰਾ ਅਲੱਗ ਹੈ ਅਲੱਗ ਹੈ ਅਦਿਕ ਹੈ ਲਿਖਣ ਤੋਂ ਪਰੇ ਕੋਈ ਵੀ ਤੈਨੂੰ ਦੁਨੀਆ ਦਾ ਕੋਈ ਲੋਕ ਕੋਈ ਲਿਖ ਨਹੀਂ ਸਕਦਾ ਦਸਰ ਤੋਂ ਪਰੇ ਕੋਈ ਵੀ ਦੁਨੀਆ ਦਾ ਲੋਕ ਤੈਨੂੰ ਦੇਖ ਨਹੀਂ ਸਕਦਾ ਹਾਂ ਇੰਨਾ ਭਾਵ ਜ਼ਰੂਰ ਹੈ ਵੀ ਅਨੁਭਵ ਕਰ ਸਕਦਾ ਹੈ ਕੱਜ ਕੇ ਆਪ ਕੋ ਸਤ ਨਾਮ ਸ੍ਰੀ ਜਿਵੇਂ ਦੁਨੀਆ ਦੇ ਵਿੱਚੋਂ ਰੱਬ ਨਾ ਕਰੇ ਕਿਸੇ ਦਾ ਪੁੱਤਰ ਕਿਸੇ ਦੀ ਧੀ ਕਿਸੇ ਦਾ ਘਰ ਵਾਲਾ ਘਰ ਵਾਲੀ ਮਾਂ ਜਾਂ ਪਿਓ ਚਲਾ ਜਾਂਦਾ ਰੋਂਦਾ ਹੈ ਤੇ ਅਨੁਭਵ ਕਰਦਾ ਅੱਖਾਂ ਦੇ ਵਿੱਚ ਹੰਝੂ ਆਉਂਦਾ ਬਸ ਇਹੀ ਤਰੀਕਾ ਕੱਜ ਕੇ ਆਪ ਕੋ ਸਤ ਨਾਮ ਸ੍ਰੀ ਅਲੇਗ ਹੈ ਅਭੇਗ ਹੈ ਏਖਾਂ ਤੋਂ ਭਰੀ ਏਖਾਂ ਤੋਂ ਭਰੀ ਅਟਾਹ ਹੈ ਅਗਾਹ ਹੈ ਅਸੰਭ ਹੈ ਅਗੰਭ ਹੈ ਅਟਾਹ ਹੈ ਅਗਾਹ ਹੈ ਨਾ ਟਹਿਣ ਵਾਲਾ ਕਦੇ ਵੀ ਤੇਰਾ ਘਰ ਤੇ ਤੂੰ ਕਹਿੰਦਾ ਨਹੀਂ ਅਥਾਹ ਹੈ ਨਾ ਤੇਰੀ ਡੁਗਾਈ ਦਾ ਪਤਾ ਲੱਗਦਾ ਨਾ ਤੇਰੀ ਲੁਮਾਈ ਦਾ ਪਤਾ ਲੱਗਦਾ ਤੇ ਨਾ ਹੀ ਮਨ ਮਾਇਆ ਦੇ ਬਾਲਾ ਦੇ ਮਿਲ ਕੇ ਗਿੰਦੇ ਤੇ ਉਹ ਗਣਤੀਆਂ ਵਿੱਚ ਆਉਣ ਵਾਲਾ ਅਸੰਮ ਹੈ ਅਗੰਮ ਹੈ ਜਨਮ ਰਹਿਤਾ ਕਦੇ ਵੀ ਤੇਰਾ ਜਨਮ ਨਹੀਂ ਹੁੰਦਾ ਅਗੰਮ ਸਰੂਪ ਹੈ ਅਨੀਲ ਹੈ ਅਨਾਦ ਹੈ ਗਿਣਤੀ ਰਹਿਤ ਜੇ ਆਪਾਂ ਆਖੀ ਪੰਜ ਬਾਣੀਆਂ ਪੜ੍ਹਦੇ ਏ ਸ਼ਾਮ ਨੂੰ ਦੋ ਬਾਣੀਆਂ ਪੜ੍ਹਦੇ ਏ ਇੱਕ ਸਹਿਜ ਬਾਟ ਕਰਾਲੀ ਜਾਂ ਦੋ ਕਰਵਾਲੀ ਜਾਂ ਲੜੀ ਚਰਾਲੀਏ ਪੋਤਰੀ ਚਰਾਲੀ ਤੂੰ ਇਹਨਾਂ ਗਣਤੀਆਂ ਬਿੰਤੀਆਂ ਵਿੱਚ ਆਉਣ ਵਾਲਾ ਨਹੀਂ ਗੱਜ ਕੇ ਆਖੋ ਸਤਨਾਮ ਸ੍ਰੀ ਅਨੀਲ ਹੈ ਅਨਾਦ ਹੈ ਗਿਣਤੀ ਰਹਤ ਹੈ ਆਂਦ ਰਹਤਾ ਕੋਈ ਵੀ ਤੇਰਾ ਮੋਢ ਨਹੀਂ ਗਾ ਅਨਤ ਹੈ ਸੋ ਨਤ ਹੈ ਸਦਾ ਹੀ ਤੇ ਸਦਾ ਹੀ ਹੈ ਆਜਾਦ ਹੈ ਆਜਾਦ ਹੈ ਗੁਰੂ ਗੋਬਿੰਦ ਸਿੰਘ ਬਾਦ ਅੱਜ ਕਹਿੰਦੇ ਜਾਤ ਪਾਤੋਂ ਰਹਿੰਦੇ ਸੁਤੰਤਰ ਹੈ ਲੋਕ ਸੁਖੀ ਪਰਲੋਕ ਸੁਹੇਲੇ ਨਾਲ ਹਰ ਪ੍ਰਭ ਆਪੇ ਮਿਲੇ ਵਾਹਿਗੁਰੂ ਗੁਰੂ ਮੰਤਰ ਜਪ ਹਮੇ ਹੋਈ ਗੱਜ ਕੇ ਬਲਾਉ ਫਤਿ ਅਖੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਨਾਮ